ਅੱਜ ਨਗਰ ਸਨੇਰ ਦੀ ਸਮੂਹ ਸੰਗਤ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਸਥਾਨਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਖੜਨ ਲਈ ਸਾਰੀ ਸੰਗਤ ਦਾ, ਨਗਰ ਦਾ ਇਕੱਠ ਕੀਤਾ ਗਿਆ ਸੀ। ਸੋ ਸਾਰੀ ਸੰਗਤ ਦੇ ਨਾਲ ਵਿਚਾਰ ਕੀਤੀ ਗਈ ਆ। ਸਾਰੀਆਂ ਪਾਰਟੀਆਂ ਦੇ ਆਗੂ ਇੱਥੇ ਪਹੁੰਚੇ। ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਸਪੋਰਟ ਕਰਨ ਦਾ ਫੈਸਲਾ ਕੀਤਾ ਤੇ ਅਸੀਂ ਆਪਣੇ ਨਗਰ ਸਨੇਰ ਤੋਂ ਵੱਧ ਤੋਂ ਵੱਧ ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਕੱਢ ਕੇ ਵੋਟਾਂ ਨਾਲ ਜਿਤਾ ਕੇ ਜੇਲ੍ਹ ਤੋਂ ਬਾਹਰ ਕੱਢ ਸਕੀਏ, ਤਾਂ ਜੋ ਆ ਕੇ ਇੱਥੇ ਉਹ ਕੌਮ ਦੀ ਸੇਵਾ ਕਰ ਸਕਣ, ਆਪਣੇ ਪੰਥ ਨਾਲ ਜੁੜਨ ਦੇ ਨੌਜਵਾਨਾਂ ਨੂੰ ਬਲ ਬਖਸ਼ਣ ਤੇ ਨਸ਼ਿਆਂ ਤੋਂ ਦੂਰ ਕਰਨ ਲਈ ਉਹ ਪ੍ਰੇਰਿਤ ਕਰਨ ਨੌਜਵਾਨਾਂ ਨੂੰ। ਇਸੇ ਤਰ੍ਹਾਂ ਹੀ ਸਾਡੇ ਨਗਰੋਂ ਅਸੀਂ ਨੇੜੇ ਤੇੜੇ ਇਲਾਕੇ ਨੂੰ ਸਾਰੇ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੋ। ਜਿਵੇਂ ਸਾਡੇ ਪਿੰਡ ਦੇ ਸਾਰੇ ਸੱਜਣਾ ਮਿੱਤਰਾਂ ਨੇ, ਸਾਰਿਆਂ ਨੇ ਸਹਿਯੋਗ ਦੇਣ ਦਾ ਅੱਜ ਗੁਰਦੁਆਰਾ ਸਾਹਿਬ ਪ੍ਰਣ ਕੀਤਾ ਵੀ ਸਾਰਾ ਨਗਰ ਹੀ ਸਹਿਯੋਗ ਦੇਊਗਾ। ਜੇ ਕੋਈ ਸੱਜਣ ਅੱਜ ਨਹੀਂ ਪਹੁੰਚੇ, ਕੋਈ ਵੀਰ ਨਹੀਂ ਪਹੁੰਚਿਆ, ਅਸੀਂ ਉਹਨਾਂ ਦੇ ਘਰ ਘਰ ਜਾ ਕੇ ਵੀ ਕਿਰਪਾਲਤਾ ਕਰਾਂਗੇ ਵੀ ਸਾਰੇ ਨਗਰ ਹੀ ਭਾਈ ਸਾਹਿਬ ਦੇ ਹੱਕ ਦੇ ਵਿੱਚ ਭੁਗਤੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਭਾਈ ਅਮਰ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੋਲੇ ਸੋ ਨਿਹਾਲ।
ਜਿੰਦਾਬਾਦ। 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 ਸਤਿ ਸ੍ਰੀ ਅਕਾਲ।